ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਵਿੱਚ ਕਿਵੇਂ ਕਰਜ਼ੇ ਨੇ ਇੱਕ ਪੰਜਾਬੀ ਪਰਿਵਾਰ ਦੀ ਜ਼ਿੰਦਗੀ ਨਰਕ ਬਣਾ ਦਿੱਤੀ। ਪਰਿਵਾਰ ਤੇ ਚੜ੍ਹ ਗਿਆ ਲੱਖਾਂ ਦਾ ਕਰਜ਼ਾ। ਕੈਨੇਡਾ ਦੀਆਂ ਚਮਕਦਾਰ ਸੜਕਾਂ ਅਤੇ ਉੱਚੀਆਂ ਇਮਾਰਤਾਂ ਦੇ ਪਿੱਛੇ ਛੁਪੇ ਉਸ ਕਾਲੇ ਸੱਚ ਦੀ ਹੈ, ਜਿਸ ਨੂੰ ਅਕਸਰ ਅਸੀਂ ਸੋਸ਼ਲ ਮੀਡੀਆ ਦੀਆਂ ਰੰਗੀਨ ਫੋਟੋਆਂ ਵਿੱਚ ਦੇਖਣ ਤੋਂ ਅਸਮਰਥ ਰਹਿੰਦੇ ਹਾਂ। ਪਰ ਅੱਜ ਜੋ ਹਕੀਕਤ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਹ ਕਿਸੇ ਵੀ ਇਨਸਾਨ ਦਾ ਦਿਲ ਦਹਿਲਾਉਣ ਲਈ ਕਾਫੀ ਹੈ। ਬਰੈਂਪਟਨ ਦੀ ਇੱਕ ਠੰਡੀ ਸ਼ਾਮ ਸੀ, ਜਿੱਥੇ ਬਾਹਰ ਬਰਫ਼ ਡਿੱਗ ਰਹੀ ਸੀ ਅਤੇ ਹਰ ਪਾਸੇ ਸਫੈਦ ਚਾਦਰ ਵਿਛੀ ਹੋਈ ਸੀ। ਪਰ ਇੱਕ ਬੰਦ ਕਮਰੇ ਦੇ ਅੰਦਰ ਹਰਜੀਤ ਸਿੰਘ ਦੇ ਦਿਲ ਵਿੱਚ ਜੋ ਅੱਗ ਬਲ ਰਹੀ ਸੀ, ਉਸ ਨੂੰ ਬਾਹਰ ਦੀ ਠੰਡ ਵੀ ਸ਼ਾਂਤ ਨਹੀਂ ਸੀ ਕਰ ਪਾ ਰਹੀ। ਮੇਜ਼ ਤੇ ਪਏ ਬੈਂਕ ਦੇ ਨੋਟਿਸ, ਕ੍ਰੈਡਿਟ ਕਾਰਡਾਂ ਦੇ ਬਿੱਲ ਅਤੇ ਘਰ ਦੀ ਨੀਲਾਮੀ ਦੀ ਚਿੱਠੀ ਉਸ ਦੇ ਸਾਹਮਣੇ ਪਈ ਸੀ, ਜੋ ਉਸ ਨੂੰ ਚੀਕ ਕੇ ਇਹ ਅਹਿਸਾਸ ਕਰਵਾ ਰਹੀ ਸੀ ਕਿ ਉਸ ਦਾ ਕੈਨੇਡੀਅਨ ਡ੍ਰੀਮ ਹੁਣ ਇੱਕ ਭਿਆਨਕ ਸੁਪਨੇ ਵਿੱਚ ਬਦਲ ਚੁੱਕਾ ਹੈ। ਹਰਜੀਤ ਉਹ ਇਨਸਾਨ ਸੀ ਜਿਸਨੇ ਪੰਜਾਬ ਤੋਂ ਜਹਾਜ਼ ਚੜ੍ਹਨ ਵੇਲੇ ਸੋਚਿਆ ਸੀ ਕਿ ਉਹ ਆਪਣੇ ਪਰਿਵਾਰ ਨੂੰ ਦੁਨੀਆ ਦੀ ਹਰ ਖੁਸ਼ੀ ਦੇਵੇਗਾ, ਪਰ ਅੱਜ ਹਾਲਾਤ ਇਹ ਬਣ ਗਏ ਸਨ ਕਿ ਉਸ ਕੋਲ ਆਪਣੇ ਬੱਚਿਆਂ ਦੀ ਸਕੂਲ ਦੀ ਫੀਸ ਭਰਨ ਲਈ ਵੀ ਪੈਸੇ ਨਹੀਂ ਸਨ ਅਤੇ ਸਿਰ ਤੇ ਲੱਖਾਂ ਡਾਲਰਾਂ ਦਾ ਕਰਜ਼ਾ ਇੱਕ ਪਹਾੜ ਵਾਂਗ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਸੁੱਕ ਚੁੱਕੇ ਸਨ ਅਤੇ ਦਿਮਾਗ ਸੁੰਨ ਹੋ ਚੁੱਕਾ ਸੀ, ਕਿਉਂਕਿ ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਰ ਉਹ ਇੱਥੇ ਤੱਕ ਕਿਵੇਂ ਪਹੁੰਚ ਗਿਆ, ਜਿੱਥੇ ਵਾਪਸੀ ਦਾ ਕੋਈ ਰਸਤਾ ਨਹੀਂ ਬਚਿਆ ਸੀ। ਹਰਜੀਤ ਸਿੰਘ ਅਤੇ ਉਸ ਦੀ ਪਤਨੀ ਕੁਲਦੀਪ ਕੌਰ ਦੀ ਕਹਾਣੀ ਪੰਜਾਬ ਦੇ ਇੱਕ ਖਾਂਦੇ-ਪੀਂਦੇ ਪਿੰਡ ਤੋਂ ਸ਼ੁਰੂ ਹੋਈ ਸੀ, ਜਿੱਥੇ ਉਹਨਾਂ ਕੋਲ ਆਪਣੀ ਜ਼ਮੀਨ ਸੀ, ਆਪਣਾ ਘਰ ਸੀ ਅਤੇ ਸੁਖੀ ਜੀਵਨ ਸੀ। ਪਰ ਰਿਸ਼ਤੇਦਾਰਾਂ ਦੀ ਦੇਖਾ-ਦੇਖੀ ਅਤੇ ਵਿਦੇਸ਼ ਜਾਣ ਦੀ ਹੋੜ ਨੇ ਉਹਨਾਂ ਦੇ ਦਿਮਾਗ ਵਿੱਚ ਕੈਨੇਡਾ ਦਾ ਭੂਤ ਸਵਾਰ ਕਰ ਦਿੱਤਾ ਸੀ। ਪਿੰਡ ਵਿੱਚ ਜਦੋਂ ਵੀ ਕੋਈ ਕੈਨੇਡਾ ਤੋਂ ਆਉਂਦਾ, ਤਾਂ ਉਸ ਦੀ ਸ਼ਾਨੋ-ਸ਼ੌਕਤ ਦੇਖ ਕੇ ਹਰਜੀਤ ਦਾ ਮਨ ਵੀ ਲਲਚਾ ਜਾਂਦਾ ਸੀ। ਉਸ ਨੂੰ ਲੱਗਦਾ ਸੀ ਕਿ ਸ਼ਾਇਦ ਪੰਜਾਬ ਵਿੱਚ ਰਹਿ ਕੇ ਉਹ ਕਦੇ ਵੀ ਇੰਨੀ ਤਰੱਕੀ ਨਹੀਂ ਕਰ ਸਕਦਾ, ਜਿੰਨੀ ਵਿਦੇਸ਼ ਜਾ ਕੇ ਕੀਤੀ ਜਾ ਸਕਦੀ ਹੈ। ਬਸ ਇਸੇ ਲਾਲਚ ਵਿੱਚ ਆ ਕੇ ਉਸਨੇ ਆਪਣੀ ਪੁਸ਼ਤੈਨੀ ਜ਼ਮੀਨ ਦਾ ਇੱਕ ਹਿੱਸਾ ਵੇਚ ਦਿੱਤਾ ਅਤੇ ਬਾਕੀ ਪੈਸੇ ਵਿਆਜ ਤੇ ਚੁੱਕ ਕੇ ਏਜੰਟਾਂ ਨੂੰ ਦੇ ਦਿੱਤੇ, ਤਾਂ ਜੋ ਉਹ ਅਤੇ ਉਸ ਦਾ ਪਰਿਵਾਰ ਕੈਨੇਡਾ ਜਾ ਸਕਣ। ਜਹਾਜ਼ ਚੜ੍ਹਨ ਵੇਲੇ ਸਾਰੇ ਬਹੁਤ ਖੁਸ਼ ਸਨ, ਰਿਸ਼ਤੇਦਾਰ ਵਧਾਈਆਂ ਦੇ ਰਹੇ ਸਨ ਅਤੇ ਹਰਜੀਤ ਦੀ ਛਾਤੀ ਮਾਣ ਨਾਲ ਚੌੜੀ ਹੋ ਗਈ ਸੀ ਕਿ ਉਹ ਹੁਣ ਕੈਨੇਡਾ ਵਾਲਾ ਬਣਨ ਜਾ ਰਿਹਾ ਹੈ। ਪਰ ਉਸ ਨੂੰ ਇਹ ਅੰਦਾਜ਼ਾ ਬਿਲਕੁਲ ਨਹੀਂ ਸੀ ਕਿ ਜਿਸ ਧਰਤੀ ਤੇ ਉਹ ਪੈਰ ਰੱਖਣ ਜਾ ਰਿਹਾ ਹੈ, ਉੱਥੇ ਡਾਲਰਾਂ ਦੇ ਰੁੱਖ ਨਹੀਂ ਲੱਗੇ ਹੁੰਦੇ, ਸਗੋਂ ਹਰ ਡਾਲਰ ਕਮਾਉਣ ਲਈ ਹੱਡਭੰਨਵੀਂ ਮਿਹਨਤ ਕਰਨੀ ਪੈਂਦੀ ਹੈ ਅਤੇ ਕਈ ਵਾਰ ਉਹ ਮਿਹਨਤ ਵੀ ਕਰਜ਼ੇ ਦੇ ਦੈਤ ਦੇ ਮੂੰਹ ਵਿੱਚ ਜਾਣ ਲਈ ਕਾਫੀ ਨਹੀਂ ਹੁੰਦੀ। ਇਹ ਸਫ਼ਰ ਜੋ ਸੁਪਨਿਆਂ ਦੀ ਉਡਾਣ ਲੱਗ ਰਿਹਾ ਸੀ, ਅਸਲ ਵਿੱਚ ਇੱਕ ਅਜਿਹੀ ਦਲਦਲ ਵੱਲ ਪਹਿਲਾ ਕਦਮ ਸੀ, ਜਿੱਥੋਂ ਨਿਕਲਣਾ ਨਾਮੁਮਕਿਨ ਹੋਣ ਵਾਲਾ ਸੀ।
ਕੈਨੇਡਾ ਪਹੁੰਚ ਕੇ ਸ਼ੁਰੂਆਤੀ ਦਿਨ ਬਹੁਤ ਸੰਘਰਸ਼ਮਈ ਰਹੇ, ਕਿਉਂਕਿ ਹਰਜੀਤ ਅਤੇ ਕੁਲਦੀਪ ਨੂੰ ਇੱਕ ਬੇਸਮੈਂਟ ਵਿੱਚ ਰਹਿਣਾ ਪਿਆ, ਜਿੱਥੇ ਸੂਰਜ ਦੀ ਰੌਸ਼ਨੀ ਵੀ ਮੁਸ਼ਕਿਲ ਨਾਲ ਪਹੁੰਚਦੀ ਸੀ। ਪੰਜਾਬ ਵਿੱਚ ਖੁੱਲ੍ਹੇ ਵਿਹੜਿਆਂ ਵਿੱਚ ਰਹਿਣ ਵਾਲੇ ਪਰਿਵਾਰ ਲਈ ਉਹ ਛੋਟਾ ਜਿਹਾ ਕਮਰਾ ਕਿਸੇ ਜੇਲ੍ਹ ਤੋਂ ਘੱਟ ਨਹੀਂ ਸੀ। ਪਰ ਉਹਨਾਂ ਨੇ ਆਪਣੇ ਦਿਲ ਨੂੰ ਇਹ ਕਹਿ ਕੇ ਤਸੱਲੀ ਦਿੱਤੀ ਕਿ ਇਹ ਸਿਰਫ ਕੁਝ ਸਮੇਂ ਦੀ ਗੱਲ ਹੈ, ਫਿਰ ਸਭ ਠੀਕ ਹੋ ਜਾਵੇਗਾ। ਹਰਜੀਤ ਨੇ ਫੈਕਟਰੀ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਅਤੇ ਕੁਲਦੀਪ ਨੇ ਵੀ ਛੋਟੇ-ਮੋਟੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਜੋ ਘਰ ਦਾ ਖਰਚਾ ਚੱਲ ਸਕੇ। ਸ਼ੁਰੂਆਤੀ 2-3 ਸਾਲ ਉਹਨਾਂ ਨੇ ਬਹੁਤ ਮਿਹਨਤ ਕੀਤੀ, ਪਾਈ-ਪਾਈ ਜੋੜੀ ਅਤੇ ਆਪਣੀ PR ਦੀ ਫਾਈਲ ਲਗਾਈ। ਜਦੋਂ PR ਆ ਗਈ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਉਹਨਾਂ ਨੂੰ ਲੱਗਾ ਕਿ ਹੁਣ ਅਸਲੀ ਕੈਨੇਡਾ ਸ਼ੁਰੂ ਹੋਇਆ ਹੈ। ਪਰ ਇੱਥੇ ਹੀ ਉਹਨਾਂ ਤੋਂ ਉਹ ਗਲਤੀ ਹੋਈ ਜੋ ਅੱਜਕੱਲ੍ਹ ਬਹੁਤ ਸਾਰੇ ਪੰਜਾਬੀ ਪਰਿਵਾਰ ਕਰਦੇ ਹਨ, ਹੈਸੀਅਤ ਤੋਂ ਵੱਧ ਖਰਚਾ ਕਰਨ ਦੀ ਗਲਤੀ। PR ਮਿਲਦਿਆਂ ਹੀ ਬੈਂਕਾਂ ਨੇ ਉਹਨਾਂ ਨੂੰ ਲੋਨ ਦੇ ਆਫਰ ਦੇਣੇ ਸ਼ੁਰੂ ਕਰ ਦਿੱਤੇ ਅਤੇ ਰੀਅਲ ਅਸਟੇਟ ਏਜੰਟਾਂ ਨੇ ਉਹਨਾਂ ਨੂੰ ਇਹ ਯਕੀਨ ਦਿਵਾ ਦਿੱਤਾ ਕਿ ਜੇਕਰ ਅੱਜ ਘਰ ਨਾ ਖਰੀਦਿਆ ਤਾਂ ਕੱਲ੍ਹ ਨੂੰ ਘਰ ਮਿਲਣਾ ਔਖਾ ਹੋ ਜਾਵੇਗਾ। ਹਰਜੀਤ ਦੇ ਦੋਸਤਾਂ ਨੇ ਵੀ ਉਸ ਨੂੰ ਉਕਸਾਇਆ ਕਿ ਹੁਣ ਕਿਰਾਏ ਦੇ ਮਕਾਨਾਂ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ, ਆਪਣਾ ਵੱਡਾ ਘਰ ਲਓ ਤਾਂ ਜੋ ਸਮਾਜ ਵਿੱਚ ਇੱਜ਼ਤ ਬਣੇ। ਬਸ ਇਸੇ ਸਮਾਜਿਕ ਦਬਾਅ ਹੇਠ ਆ ਕੇ ਹਰਜੀਤ ਨੇ 1 ਮਿਲੀਅਨ ਡਾਲਰ ਤੋਂ ਵੀ ਮਹਿੰਗਾ ਘਰ ਖਰੀਦ ਲਿਆ, ਜਿਸ ਦੀ ਕਿਸ਼ਤ ਉਸ ਦੀ ਮਹੀਨੇ ਦੀ ਤਨਖਾਹ ਦੇ ਅੱਧੇ ਤੋਂ ਵੀ ਵੱਧ ਸੀ। ਘਰ ਖਰੀਦਣ ਤੋਂ ਬਾਅਦ ਮੁਸੀਬਤਾਂ ਖਤਮ ਹੋਣ ਦੀ ਬਜਾਏ ਹੋਰ ਵੱਧ ਗਈਆਂ, ਕਿਉਂਕਿ ਵੱਡੇ ਘਰ ਨੂੰ ਭਰਨ ਲਈ ਵੱਡੇ ਸਮਾਨ ਦੀ ਲੋੜ ਸੀ ਅਤੇ ਗੈਰਾਜ ਵਿੱਚ ਖੜ੍ਹੀ ਕਰਨ ਲਈ ਨਵੀਂ ਗੱਡੀ ਦੀ ਵੀ ਜ਼ਰੂਰਤ ਮਹਿਸੂਸ ਹੋਣ ਲੱਗੀ। ਪੰਜਾਬ ਵਿੱਚ ਬੈਠੇ ਰਿਸ਼ਤੇਦਾਰਾਂ ਨੂੰ ਦਿਖਾਉਣ ਲਈ ਕਿ ਅਸੀਂ ਕੈਨੇਡਾ ਵਿੱਚ ਬਹੁਤ ਤਰੱਕੀ ਕਰ ਲਈ ਹੈ, ਹਰਜੀਤ ਨੇ ਇੱਕ ਮਹਿੰਗੀ ਲਗਜ਼ਰੀ ਕਾਰ ਵੀ ਫਾਈਨਾਂਸ ਕਰਵਾ ਲਈ। ਹੁਣ ਹਾਲਾਤ ਇਹ ਸਨ ਕਿ ਘਰ ਦੀ ਮਾਰਗੇਜ, ਗੱਡੀ ਦੀ ਕਿਸ਼ਤ, ਘਰ ਦਾ ਬੀਮਾ, ਪ੍ਰਾਪਰਟੀ ਟੈਕਸ ਅਤੇ ਹੋਰ ਖਰਚੇ ਮਿਲਾ ਕੇ ਇੰਨੀ ਰਕਮ ਬਣ ਜਾਂਦੀ ਸੀ ਕਿ ਪਤੀ ਪਤਨੀ ਦੀ ਰਲਵੀਂ ਕਮਾਈ ਵੀ ਘੱਟ ਪੈਣ ਲੱਗੀ। ਪਹਿਲਾਂ ਪਹਿਲਾਂ ਤਾਂ ਉਹਨਾਂ ਨੇ ਓਵਰਟਾਈਮ ਲਗਾ ਕੇ ਕੰਮ ਚਲਾਇਆ। ਹਰਜੀਤ ਹਫ਼ਤੇ ਦੇ ਸੱਤੇ ਦਿਨ ਕੰਮ ਕਰਨ ਲੱਗਾ ਅਤੇ ਕੁਲਦੀਪ ਨੇ ਵੀ ਡਬਲ ਸ਼ਿਫਟਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਬੱਚੇ ਘਰ ਵਿੱਚ ਇਕੱਲੇ ਰਹਿਣ ਲੱਗੇ। ਮਾਪਿਆਂ ਕੋਲ ਬੱਚਿਆਂ ਨਾਲ ਗੱਲ ਕਰਨ ਦਾ ਵੀ ਸਮਾਂ ਨਹੀਂ ਸੀ ਬਚਿਆ। ਉਹ ਸਿਰਫ ਡਾਲਰਾਂ ਦੀ ਦੌੜ ਵਿੱਚ ਭੱਜ ਰਹੇ ਸਨ, ਇਸ ਉਮੀਦ ਵਿੱਚ ਕਿ ਸ਼ਾਇਦ ਅਗਲੇ ਮਹੀਨੇ ਹਾਲਾਤ ਸੁਧਰ ਜਾਣਗੇ। ਪਰ ਕੈਨੇਡਾ ਵਿੱਚ ਮਹਿੰਗਾਈ ਦਾ ਦੌਰ ਸ਼ੁਰੂ ਹੋ ਗਿਆ। ਵਿਆਜ ਦਰਾਂ ਜੋ ਪਹਿਲਾਂ ਘੱਟ ਸਨ, ਅਚਾਨਕ ਵਧਣੀਆਂ ਸ਼ੁਰੂ ਹੋ ਗਈਆਂ।
ਹਰਜੀਤ ਨੇ ਵੇਰੀਏਬਲ ਰੇਟ ਤੇ ਲੋਨ ਲਿਆ ਸੀ, ਜਿਸ ਦਾ ਮਤਲਬ ਸੀ ਕਿ ਜਿਵੇਂ-ਜਿਵੇਂ ਬੈਂਕ ਦਾ ਰੇਟ ਵਧੇਗਾ, ਉਸ ਦੀ ਕਿਸ਼ਤ ਵਧਦੀ ਜਾਵੇਗੀ। ਕੁਝ ਹੀ ਮਹੀਨਿਆਂ ਵਿੱਚ ਉਸ ਦੀ ਘਰ ਦੀ ਕਿਸ਼ਤ ਇੰਨੀ ਵੱਧ ਗਈ ਕਿ ਉਸ ਨੂੰ ਆਪਣਾ ਘਰ ਚਲਾਉਣਾ ਮੁਸ਼ਕਿਲ ਹੋ ਗਿਆ। ਪਰ ਉਹ ਪਿੱਛੇ ਨਹੀਂ ਹਟ ਸਕਦਾ ਸੀ, ਕਿਉਂਕਿ ਸਮਾਜ ਵਿੱਚ ਨੱਕ ਵੱਢੇ ਜਾਣ ਦਾ ਡਰ ਉਸ ਨੂੰ ਖਾਈ ਜਾ ਰਿਹਾ ਸੀ। ਕਰਜ਼ੇ ਦੇ ਇਸ ਚੱਕਰਵਿਊ ਵਿੱਚ ਫਸਿਆ ਹਰਜੀਤ ਹੁਣ ਗਲਤ ਫੈਸਲੇ ਲੈਣ ਲੱਗਾ। ਜਦੋਂ ਬੈਂਕ ਖਾਤੇ ਵਿੱਚ ਪੈਸੇ ਮੁੱਕ ਜਾਂਦੇ, ਤਾਂ ਉਹ ਕ੍ਰੈਡਿਟ ਕਾਰਡਾਂ ਦੀ ਵਰਤੋਂ ਕਰਕੇ ਘਰ ਦਾ ਰਾਸ਼ਨ ਅਤੇ ਬਿੱਲ ਭਰਨ ਲੱਗਾ। ਇੱਕ ਕ੍ਰੈਡਿਟ ਕਾਰਡ ਦਾ ਬਿੱਲ ਭਰਨ ਲਈ ਉਹ ਦੂਜੇ ਕ੍ਰੈਡਿਟ ਕਾਰਡ ਤੋਂ ਪੈਸੇ ਕਢਵਾਉਂਦਾ ਅਤੇ ਫਿਰ ਤੀਜੇ ਤੋਂ। ਇਹ ਸਿਲਸਿਲਾ ਚੱਲਦਾ ਰਿਹਾ ਅਤੇ ਦੇਖਦੇ ਹੀ ਦੇਖਦੇ ਉਸ ਦੇ ਸਾਰੇ ਕ੍ਰੈਡਿਟ ਕਾਰਡ ਲਿਮਿਟ ਤੱਕ ਭਰ ਗਏ। ਵਿਆਜ ਦੇ ਉੱਪਰ ਵਿਆਜ ਲੱਗਣ ਨਾਲ ਕਰਜ਼ਾ ਕਈ ਗੁਣਾ ਵੱਧ ਗਿਆ। ਜਦੋਂ ਬੈਂਕਾਂ ਨੇ ਹੋਰ ਲੋਨ ਦੇਣ ਤੋਂ ਮਨ੍ਹਾ ਕਰ ਦਿੱਤਾ, ਤਾਂ ਹਰਜੀਤ ਨੇ ਪ੍ਰਾਈਵੇਟ ਲੈਂਡਰਾਂ ਤੋਂ ਉੱਚੇ ਵਿਆਜ ਤੇ ਪੈਸੇ ਚੁੱਕਣੇ ਸ਼ੁਰੂ ਕਰ ਦਿੱਤੇ। ਇਹ ਉਹ ਦਲਦਲ ਸੀ ਜਿੱਥੇ ਫਸਣ ਤੋਂ ਬਾਅਦ ਬੰਦਾ ਸਿਰਫ ਬਰਬਾਦ ਹੋ ਕੇ ਹੀ ਨਿਕਲਦਾ ਹੈ। ਘਰ ਦਾ ਮਾਹੌਲ ਪੂਰੀ ਤਰ੍ਹਾਂ ਖਰਾਬ ਹੋ ਚੁੱਕਾ ਸੀ। ਹਰ ਰੋਜ਼ ਹਰਜੀਤ ਅਤੇ ਕੁਲਦੀਪ ਵਿਚਕਾਰ ਪੈਸਿਆਂ ਨੂੰ ਲੈ ਕੇ ਲੜਾਈ ਝਗੜੇ ਹੋਣ ਲੱਗੇ। ਜਿਹੜਾ ਘਰ ਉਹਨਾਂ ਨੇ ਸੁੱਖ ਸ਼ਾਂਤੀ ਲਈ ਖਰੀਦਿਆ ਸੀ, ਉਹ ਹੁਣ ਜੰਗ ਦਾ ਮੈਦਾਨ ਬਣ ਚੁੱਕਾ ਸੀ। ਬੱਚੇ ਸਹਿਮੇ ਹੋਏ ਰਹਿੰਦੇ ਸਨ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹਨਾਂ ਦੇ ਮਾਤਾ-ਪਿਤਾ ਨੂੰ ਕੀ ਹੋ ਗਿਆ ਹੈ। ਹਰਜੀਤ ਦਾ ਸੁਭਾਅ ਚਿੜਚਿੜਾ ਹੋ ਗਿਆ ਸੀ। ਉਸ ਨੂੰ ਰਾਤਾਂ ਨੂੰ ਨੀਂਦ ਆਉਣੀ ਬੰਦ ਹੋ ਗਈ ਸੀ। ਉਹ ਅਕਸਰ ਸੋਚਦਾ ਸੀ ਕਿ ਕੀ ਇਹ ਉਹੀ ਜ਼ਿੰਦਗੀ ਹੈ ਜਿਸ ਲਈ ਉਸਨੇ ਪੰਜਾਬ ਛੱਡਿਆ ਸੀ? ਕੀ ਇਹ ਉਹੀ ਸੁਪਨਾ ਸੀ ਜਿਸ ਲਈ ਉਸਨੇ ਆਪਣੀ ਜ਼ਮੀਨ ਵੇਚੀ ਸੀ? ਸਭ ਤੋਂ ਦਰਦਨਾਕ ਮੋੜ ਉਦੋਂ ਆਇਆ ਜਦੋਂ ਹਰਜੀਤ ਦੀ ਨੌਕਰੀ ਛੁੱਟ ਗਈ। ਮੰਦੀ ਦੇ ਦੌਰ ਕਾਰਨ ਕੰਪਨੀ ਨੇ ਕਈ ਮੁਲਾਜ਼ਮਾਂ ਨੂੰ ਕੱਢ ਦਿੱਤਾ ਅਤੇ ਹਰਜੀਤ ਵੀ ਉਹਨਾਂ ਵਿੱਚੋਂ ਇੱਕ ਸੀ। ਇਹ ਖਬਰ ਉਸਦੇ ਲਈ ਕਿਸੇ ਬਿਜਲੀ ਡਿੱਗਣ ਤੋਂ ਘੱਟ ਨਹੀਂ ਸੀ। ਘਰ ਦੀ ਕਿਸ਼ਤ, ਗੱਡੀ ਦਾ ਖਰਚਾ, ਕ੍ਰੈਡਿਟ ਕਾਰਡਾਂ ਦੇ ਬਿੱਲ ਅਤੇ ਪ੍ਰਾਈਵੇਟ ਲੋਨਾਂ ਦਾ ਵਿਆਜ, ਸਭ ਕੁਝ ਸਿਰ ਤੇ ਖੜ੍ਹਾ ਸੀ, ਪਰ ਆਮਦਨ ਦਾ ਸਾਧਨ ਖਤਮ ਹੋ ਚੁੱਕਾ ਸੀ। ਉਸਨੇ ਨਵੀਂ ਨੌਕਰੀ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮਾਨਸਿਕ ਤਣਾਅ ਕਾਰਨ ਉਹ ਕਿਤੇ ਵੀ ਟਿਕ ਨਹੀਂ ਪਾ ਰਿਹਾ ਸੀ। ਰਿਸ਼ਤੇਦਾਰ ਅਤੇ ਦੋਸਤ, ਜਿਨ੍ਹਾਂ ਨੂੰ ਉਹ ਪਾਰਟੀਆਂ ਦਿੰਦਾ ਸੀ, ਅੱਜ ਉਸ ਦਾ ਫੋਨ ਚੁੱਕਣ ਤੋਂ ਵੀ ਕਤਰਾਉਣ ਲੱਗੇ ਸਨ। ਜਦੋਂ ਇਨਸਾਨ ਤੇ ਮਾੜਾ ਵਕਤ ਆਉਂਦਾ ਹੈ, ਤਾਂ ਪਰਛਾਵਾਂ ਵੀ ਸਾਥ ਛੱਡ ਜਾਂਦਾ ਹੈ ਅਤੇ ਹਰਜੀਤ ਨਾਲ ਵੀ ਇਹੀ ਹੋਇਆ। ਬੈਂਕ ਵਾਲਿਆਂ ਨੇ ਘਰ ਖਾਲੀ ਕਰਨ ਦਾ ਨੋਟਿਸ ਭੇਜ ਦਿੱਤਾ, ਕਿਉਂਕਿ ਪਿਛਲੇ 4 ਮਹੀਨਿਆਂ ਤੋਂ ਕਿਸ਼ਤ ਨਹੀਂ ਸੀ ਗਈ। ਇਹ ਨੋਟਿਸ ਦੇਖ ਕੇ ਕੁਲਦੀਪ ਦਾ ਰੋ-ਰੋ ਕੇ ਬੁਰਾ ਹਾਲ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਹ ਸੜਕ ਤੇ ਆ ਜਾਣਗੇ। ਹਰਜੀਤ ਨੇ ਆਪਣੀ ਸ਼ਾਨ ਬਚਾਉਣ ਲਈ ਪੰਜਾਬ ਤੋਂ ਆਪਣੇ ਬਜ਼ੁਰਗ ਮਾਪਿਆਂ ਨੂੰ ਫੋਨ ਕੀਤਾ ਅਤੇ ਰੋ ਕੇ ਹੋਰ ਪੈਸਿਆਂ ਦੀ ਮੰਗ ਕੀਤੀ।
ਮਾਪਿਆਂ ਨੇ ਆਪਣਾ ਬਚਿਆ ਖੁਚਿਆ ਸੋਨਾ ਵੇਚ ਕੇ ਪੈਸੇ ਭੇਜੇ, ਪਰ ਉਹ ਪੈਸੇ ਵੀ ਸਮੁੰਦਰ ਵਿੱਚ ਡਿੱਗੀ ਇੱਕ ਬੂੰਦ ਵਾਂਗ ਸਨ, ਜੋ ਕਰਜ਼ੇ ਦੀ ਅੱਗ ਨੂੰ ਬੁਝਾਉਣ ਲਈ ਨਾਕਾਫੀ ਸਨ। ਆਖਰਕਾਰ ਉਹ ਦਿਨ ਆ ਹੀ ਗਿਆ ਜਿਸ ਦਾ ਡਰ ਸੀ। ਹਰਜੀਤ ਦਾ ਸੁੰਦਰ ਘਰ, ਜਿਸ ਨੂੰ ਉਸਨੇ ਬੜੇ ਚਾਵਾਂ ਨਾਲ ਸਜਾਇਆ ਸੀ, ਬੈਂਕ ਦੁਆਰਾ ਜ਼ਬਤ ਕਰ ਲਿਆ ਗਿਆ। ਉਸ ਦੀ ਲਗਜ਼ਰੀ ਗੱਡੀ ਰਿਕਵਰੀ ਏਜੰਟ ਲੈ ਗਏ। ਕੈਨੇਡਾ ਦੇ ਸਿਸਟਮ ਵਿੱਚ ਜਦੋਂ ਤੁਸੀਂ ਡਿਫਾਲਟਰ ਹੋ ਜਾਂਦੇ ਹੋ, ਤਾਂ ਤੁਹਾਡਾ ਕ੍ਰੈਡਿਟ ਸਕੋਰ ਇੰਨਾ ਖਰਾਬ ਹੋ ਜਾਂਦਾ ਹੈ ਕਿ ਤੁਹਾਨੂੰ ਕਿਰਾਏ ਤੇ ਮਕਾਨ ਮਿਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਹਰਜੀਤ, ਕੁਲਦੀਪ ਅਤੇ ਉਹਨਾਂ ਦੇ ਬੱਚਿਆਂ ਨੂੰ ਇੱਕ ਛੋਟੀ ਜਿਹੀ ਟੁੱਟੀ ਭੱਜੀ ਬੇਸਮੈਂਟ ਵਿੱਚ ਸ਼ਿਫਟ ਹੋਣਾ ਪਿਆ, ਜੋ ਉਹਨਾਂ ਦੇ ਪਹਿਲੇ ਘਰ ਤੋਂ ਵੀ ਬਦਤਰ ਸੀ। ਹੁਣ ਉਹਨਾਂ ਸਿਰ ਸਿਰਫ ਛੱਤ ਸੀ, ਪਰ ਸਿਰ ਤੇ ਲੱਖਾਂ ਡਾਲਰਾਂ ਦਾ ਕਰਜ਼ਾ ਅਜੇ ਵੀ ਬਾਕੀ ਸੀ, ਜੋ ਉਹਨਾਂ ਨੂੰ ਸਾਰੀ ਉਮਰ ਚੁਕਾਉਣਾ ਪੈਣਾ ਸੀ। ਹਰਜੀਤ ਦੀ ਸਿਹਤ ਵਿਗੜ ਗਈ। ਉਸ ਨੂੰ ਡਿਪਰੈਸ਼ਨ ਅਤੇ ਬਲੱਡ ਪ੍ਰੈਸ਼ਰ ਦੀ ਬਿਮਾਰੀ ਨੇ ਘੇਰ ਲਿਆ। ਉਹ ਇਨਸਾਨ ਜੋ ਕਦੇ ਹੱਸਦਾ ਖੇਡਦਾ ਸੀ, ਹੁਣ ਇੱਕ ਜ਼ਿੰਦਾ ਲਾਸ਼ ਬਣ ਕੇ ਰਹਿ ਗਿਆ ਸੀ। ਉਸ ਦੀ ਪਤਨੀ ਕੁਲਦੀਪ, ਜੋ ਕਦੇ ਸ਼ੌਕੀਨ ਸੀ, ਹੁਣ ਦਿਨ-ਰਾਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਪਾਲ ਰਹੀ ਸੀ। ਇਹ ਸਿਰਫ ਪੈਸੇ ਦਾ ਨੁਕਸਾਨ ਨਹੀਂ ਸੀ, ਇਹ ਇੱਕ ਹੱਸਦੇ ਵਸਦੇ ਪਰਿਵਾਰ ਦੀਆਂ ਖੁਸ਼ੀਆਂ, ਸੁਪਨਿਆਂ ਅਤੇ ਸਕੂਨ ਦਾ ਕਤਲ ਸੀ। ਉਹ ਅਕਸਰ ਸੋਚਦੇ ਕਿ ਕਾਸ਼ ਅਸੀਂ ਦਿਖਾਵੇ ਦੀ ਜ਼ਿੰਦਗੀ ਨਾ ਜੀਂਦੇ, ਕਾਸ਼ ਅਸੀਂ ਚਾਦਰ ਦੇਖ ਕੇ ਪੈਰ ਪਸਾਰੇ ਹੁੰਦੇ। ਇਸ ਦਿਲ ਦਹਿਲਾਉਣ ਵਾਲੀ ਘਟਨਾ ਤੋਂ ਬਾਅਦ ਹਰਜੀਤ ਨੇ ਇੱਕ ਡਾਇਰੀ ਲਿਖੀ, ਜੋ ਬਾਅਦ ਵਿੱਚ ਉਸ ਦੇ ਦੋਸਤਾਂ ਨੂੰ ਮਿਲੀ। ਉਸ ਵਿੱਚ ਉਸਨੇ ਲਿਖਿਆ ਸੀ ਕਿ ਕੈਨੇਡਾ ਆਉਣਾ ਗਲਤ ਨਹੀਂ ਹੈ, ਪਰ ਕੈਨੇਡਾ ਆ ਕੇ ਅੰਨ੍ਹੇਵਾਹ ਕਰਜ਼ਾ ਚੁੱਕਣਾ ਮੌਤ ਨੂੰ ਸੱਦਾ ਦੇਣ ਦੇ ਬਰਾਬਰ ਹੈ। ਉਸਨੇ ਲਿਖਿਆ ਕਿ ਕਿਵੇਂ ਅਸੀਂ ਲੋਕਾਂ ਨੂੰ ਦਿਖਾਉਣ ਲਈ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਹਾਂ। ਅੱਜ ਹਰਜੀਤ ਦਾ ਪਰਿਵਾਰ ਕੈਨੇਡਾ ਵਿੱਚ ਹੈ, ਪਰ ਉਹ ਜਿਉਂਦੇ ਜੀ ਨਰਕ ਭੋਗ ਰਿਹਾ ਹੈ। ਉਹਨਾਂ ਦੀ ਕਹਾਣੀ ਹਰ ਉਸ ਪੰਜਾਬੀ ਲਈ ਇੱਕ ਚੇਤਾਵਨੀ ਹੈ ਜੋ ਸੋਚਦਾ ਹੈ ਕਿ ਵੱਡਾ ਘਰ ਅਤੇ ਵੱਡੀ ਗੱਡੀ ਹੀ ਸਫਲਤਾ ਦੀ ਨਿਸ਼ਾਨੀ ਹੈ। ਅਸਲ ਸਫਲਤਾ ਰਾਤ ਨੂੰ ਮਿਲਣ ਵਾਲੀ ਸਕੂਨ ਦੀ ਨੀਂਦ ਵਿੱਚ ਹੈ, ਜੋ ਕਰਜ਼ੇ ਦੇ ਬੋਝ ਹੇਠ ਕਦੇ ਨਹੀਂ ਆਉਂਦੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਪਰਦੇਸਾਂ ਵਿੱਚ ਆ ਕੇ ਆਪਣੀਆਂ ਜੜ੍ਹਾਂ ਨੂੰ ਨਹੀਂ ਭੁੱਲਣਾ ਚਾਹੀਦਾ ਅਤੇ ਨਾ ਹੀ ਭੇਡਚਾਲ ਵਿੱਚ ਪੈ ਕੇ ਆਪਣਾ ਭਵਿੱਖ ਖਰਾਬ ਕਰਨਾ ਚਾਹੀਦਾ ਹੈ। ਯਾਦ ਰੱਖੋ, ਬੈਂਕ ਤੁਹਾਨੂੰ ਛਤਰੀ ਉਦੋਂ ਦਿੰਦੇ ਹਨ ਜਦੋਂ ਧੁੱਪ ਹੁੰਦੀ ਹੈ, ਪਰ ਜਦੋਂ ਮੀਂਹ ਪੈਂਦਾ ਹੈ ਤਾਂ ਉਹ ਛਤਰੀ ਵਾਪਸ ਮੰਗ ਲੈਂਦੇ ਹਨ। ਇਸ ਲਈ ਆਪਣੇ ਪੈਸੇ ਦੀ ਕਦਰ ਕਰੋ ਅਤੇ ਸਾਦਾ ਜੀਵਨ ਜਿਉਣ ਵਿੱਚ ਸ਼ਰਮ ਮਹਿਸੂਸ ਨਾ ਕਰੋ।
ਇਸ ਕਹਾਣੀ ਦਾ ਨਿਚੋੜ ਅਤੇ ਸਿੱਖਿਆ। ਦੋਸਤੋ, ਹਰਜੀਤ ਦੀ ਜ਼ਿੰਦਗੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਦਿਖਾਵਾ ਕਰਜ਼ੇ ਦਾ ਦੂਜਾ ਨਾਮ ਹੈ। ਕਦੇ ਵੀ ਦੂਜਿਆਂ ਨੂੰ ਖੁਸ਼ ਕਰਨ ਲਈ ਜਾਂ ਸਮਾਜ ਵਿੱਚ ਆਪਣੀ ਝੂਠੀ ਸ਼ਾਨ ਬਣਾਉਣ ਲਈ ਆਪਣੀ ਹੈਸੀਅਤ ਤੋਂ ਵੱਧ ਖਰਚਾ ਨਾ ਕਰੋ। ਪਰਦੇਸ ਵਿੱਚ ਆ ਕੇ ਸਬਰ ਅਤੇ ਸੰਤੋਖ ਨਾਲ ਚੱਲਣਾ ਬਹੁਤ ਜ਼ਰੂਰੀ ਹੈ। ਮਹਿੰਗੇ ਘਰ ਅਤੇ ਗੱਡੀਆਂ ਤੁਹਾਡੀ ਕਾਮਯਾਬੀ ਨਹੀਂ, ਸਗੋਂ ਤੁਹਾਡੇ ਸਿਰ ਤੇ ਕਰਜ਼ੇ ਦਾ ਸਬੂਤ ਵੀ ਹੋ ਸਕਦੇ ਹਨ। ਆਪਣੇ ਬੱਚਿਆਂ ਨੂੰ ਪੈਸੇ ਦੀ ਅਹਿਮੀਅਤ ਸਿਖਾਓ ਅਤੇ ਖੁਦ ਵੀ ਵਿੱਤੀ ਅਨੁਸ਼ਾਸਨ, ਫਾਈਨੈਂਸ਼ੀਅਲ ਡਿਸਿਪਲਿਨ ਦੀ ਪਾਲਣਾ ਕਰੋ। ਯਾਦ ਰੱਖੋ, ਸੁਖੀ ਉਹ ਨਹੀਂ ਜਿਸ ਕੋਲ ਮਹਿੰਗਾ ਘਰ ਹੈ, ਸੁਖੀ ਉਹ ਹੈ ਜਿਸ ਨੂੰ ਰਾਤ ਨੂੰ ਬਿਨਾਂ ਕਿਸੇ ਫਿਕਰ ਦੇ ਨੀਂਦ ਆਉਂਦੀ ਹੈ। ਇਸ ਵੀਡੀਓ ਨੂੰ ਆਪਣੇ ਉਹਨਾਂ ਸਾਰੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝਾ ਕਰੋ ਜੋ ਕੈਨੇਡਾ ਵਿੱਚ ਹਨ ਜਾਂ ਆਉਣ ਦੀ ਸੋਚ ਰਹੇ ਹਨ, ਤਾਂ ਜੋ ਉਹ ਇਸ ਜਾਲ ਵਿੱਚ ਫਸਣ ਤੋਂ ਬਚ ਸਕਣ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।